ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਪਹੁੰਚੇ ਹਾਂ ਜੀ। ਤੁਹਾਡੇ ਲਈ ਆਪਾਂ ਅੱਜ ਦੋ ਟਰੈਕਟਰ ਲੈ ਕੇ ਆਏ ਸੇਲ ਲਈ। ਪਹਿਲਾ ਹੈਗਾ ਨਿਊ ਹੋਲੈਂਡ ਛੱਤੀ ਤੀਹ ਤੇ ਦੂਜਾ ਸਵਰਾਜ ਅੱਠ ਸੌ ਪੰਜਾਹ ਐਫ ਈ। ਚਲੋ ਆਪਾਂ ਸਾਰਾ ਪਹਿਲਾਂ ਨਿਊ ਹੋਲੈਂਡ ਦਿਖਾਉਣਾ ਛੱਤੀ ਤੀਹ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ ਇਹ। ਪੀ ਬੀ ਨੰਬਰ ਹੈ, ਪੁਰਾਣਾ ਨੰਬਰ ਹੈ ਜੀ, ਲੋਕਲ ਨੰਬਰ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਪਾਵਰ ਦੇ ਵਿੱਚ ਹੈ ਜੀ ਟਰੈਕਟਰ। ਤੁਸੀਂ ਚੈੱਕ ਕਰੋ, ਰੋਟਰੀ ਪੰਪ ਦੇ ਵਿੱਚ ਹੈ ਜੀ ਇਹ। ਥ੍ਰੀ ਸਪੀਡ ਹੈ ਟਰੈਕਟਰ ਇਹ। ਨਿਊ ਹੋਲੈਂਡ ਛੱਤੀ ਤੀਹ ਪਲੱਸ, ਸੋਲਾਂ ਟਾਇਰਾਂ ਦੇ ਵਿੱਚ ਹੈ। ਰੰਬ ਵਗੈਰਾ ਬਿਲਕੁਲ ਸਾਫ਼ ਨੇ ਇਹਦੇ, ਮਗਰਾੜ ਵਗੈਰਾ ਬਿਲਕੁਲ ਸਾਫ਼ ਨੇ। ਸੈਂਪਲ ਛਤਰੀ ਇਹਦੇ ਨਾਲ, ਮਿਊਜ਼ਿਕ ਸਿਸਟਮ ਮਿਊਜ਼ਿਕ ਸਿਸਟਮ ਸਮੇਤ ਹੈ ਜੀ ਇਹਦੇ, ਡੰਡਾ ਡਾਲ ਸਮੇਤ ਹੈ ਜੀ ਇਹਦੇ। ਤੁਸੀਂ ਚੈੱਕ ਕਰ ਸਕਦੇ ਹੋ, ਇੰਜਨ ਗੇਅਰ ਦਾ ਬਿਲਕੁਲ ਓਕੇ ਆ। ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਤੇ ਤੁਹਾਨੂੰ ਆਪਾਂ ਬਾਈ ਦਾ ਫੋਨ ਨੰਬਰ ਵੀ ਦੱਸਾਂਗੇ, ਤੁਸੀਂ ਕਾਲ ਕਰ ਸਕਦੇ ਹੋ ਬਾਈ ਜੀ ਨੂੰ। ਦੂਜੇ ਪਾਸੇ ਦੀ ਰੰਬ ਵਗੈਰਾ ਬਿਲਕੁਲ ਸਾਫ਼ ਨੇ, ਮਗਰਾੜ ਵਗੈਰਾ ਬਿਲਕੁਲ ਨਵੇਂ ਪਏ ਨੇ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਥ੍ਰੀ ਸਪੀਡ ਹੈ ਜੀ ਇਹ, ਦੋ ਹਜ਼ਾਰ ਗਿਆਰਾਂ ਮਾਡਲ ਆ, ਛੱਤੀ ਤੀਹ ਨਿਊ ਹੋਲੈਂਡ। ਤੇ ਤੁਹਾਨੂੰ ਆਪਾਂ ਰੇਟ ਦੱਸਦੇ ਹਾਂ, ਇਹਦਾ ਰੇਟ ਹੈਗਾ ਜੀ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਨਾਲ ਹੀ ਹੈਗਾ ਸਵਰਾਜ ਅੱਠ ਸੌ ਪਚਵੰਜਾ ਜੀ, ਪਾਵਰ ਦੇ ਵਿੱਚ ਹੈ ਇਹ ਵੀ, ਰਿਵਰਸ ਵੀਡੀਓ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ ਇਹ। ਪੀ ਵੀ ਤਿੰਨ ਨੰਬਰ ਆ, ਬਠਿੰਡੇ ਦਾ ਨੰਬਰ ਹੈ ਜੀ ਇਹਦਾ। ਟਾਇਰ ਨਵੇਂ ਨੇ ਬਿਲਕੁਲ ਮੂਹਰਲੇ ਤੇ ਮਗਰਲੇ ਹੈਗਾ ਚਾਲੀ ਪੰਜਾਹ ਪੈਸੇ ਟਾਇਰ, ਤੁਸੀਂ ਚੈੱਕ ਕਰ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ ਜੀ, ਇੰਜਨ ਗੇਅਰ ਦਾ ਬਿਲਕੁਲ ਓਕੇ ਜੀ। ਛਤਰੀ ਇਹਦੀ ਸੈਂਪਲ ਦੀ ਚੈੱਕ ਕਰ, ਸੋਲਾਂ ਟਾਇਰਾਂ ਦੇ ਵਿੱਚ ਹੈ ਜੀ ਇਹ, ਆ ਚੌਦਾਂ ਟਾਇਰਾਂ ਦੇ ਵਿੱਚ ਹੈ ਸਵਰਾਜ ਅੱਠ ਸੌ ਪਚਵੰਜਾ। ਸੋਲਾਂ ਮਾਡਲ ਜੀ ਸਵਰਾਜ ਅੱਠ ਸੌ ਪਚਵੰਜਾ, ਇੰਜਨ ਗੇਅਰ ਦਾ ਬਿਲਕੁਲ ਓਕੇ, ਟੂ ਸਪੀਡ ਦੇ ਵਿੱਚ ਹੈ ਜੀ ਇਹ। ਬਿਲਕੁਲ ਸੁੱਕਾ ਟਰੈਕਟਰ ਪਿਆ ਜੀ, ਕਿਤੇ ਵੀ ਰੰਗ ਪੇਂਟ ਨਹੀਂ ਵੱਜਿਆ, ਪਾਵਰ ਦੇ ਵਿੱਚ ਹੈ। ਪੰਜ ਲੱਖ ਅਠੱਤੀ ਹਜ਼ਾਰ ਰੁਪਏ ਡਿਮਾਂਡ ਆ, ਮੁੱਕ ਮਾਣ ਤਾਨ ਹੋ ਜੂ, ਰਿਵਰਸ ਸਪੀਡ ਦੇ ਵਿੱਚ ਹੈ ਜੀ। ਸੱਤੀ ਤੇ ਸਵਰਾਜ ਅੱਠ ਸੌ ਪੰਜਾਹ, ਤੁਸੀਂ ਦੋਨੇ ਟਰੈਕਟਰ ਖਰੀਦ ਸਕਦੇ ਹੋ। ਬਸ ਫੋਨ ਨੰਬਰ ਦੱਸਾਂਗੇ, ਤੁਸੀਂ ਕਾਲ ਕਰ ਸਕਦੇ ਹੋ ਨੰਬਰ ਜੀ।